ਰਾਤ ਦਾ ਟਾਈਮ ਸੀ ਐਂਡ 10-11 ਵਜੇ ਦਾ ਟਾਈਮ ਹੋਏਗਾ ਕਿ ਸਾਨੂੰ ਮੈਸੇਜ ਆਉਂਦਾ ਕਿ ਤੁਹਾਡੇ ਮਦਰ। ਤਾਂ ਜਦੋਂ ਹੀ ਸਵੇਰ ਮੈਂ 10 ਵਜੇ ਉੱਠਿਆ ਤਾਂ ਸਾਡੇ ਘਰ ਇੱਕ ਫੋਨ ਆਉਂਦਾ ਜਿਹਦੇ ਵਿੱਚ ਸਾਡੇ ਪਿੰਡ ਤੋਂ ਜੋ ਉਸ ਚੀਜ਼ ਨੂੰ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ। ਮੈਨੂੰ ਇਹ ਚੀਜ਼ ਬਿਲੀਵ ਹੀ ਨਹੀਂ ਹੋ ਰਹੀ ਸੀ, ਮੈਨੂੰ ਇਹ ਸਿਰਫ ਇੱਕ ਸੁਪਨਾ ਲੱਗ ਰਿਹਾ ਸੀ ਕਿ ਇੱਦਾਂ ਹੋ ਹੀ ਨਹੀਂ ਸਕਦਾ, ਜਿਹਨੂੰ ਦੇਖ ਕੇ ਇੱਕ ਵਾਰ ਤਾਂ ਮੇਰੀ ਚੀਕ ਨਿਕਲ ਗਈ, ਕਿਉਂਕਿ ਮੈਨੂੰ ਬਿਲੀਵ ਹੀ ਨਹੀਂ ਹੋ ਰਿਹਾ ਸੀ ਕਿ ਐਕਚੁਅਲ ਦੇ ਵਿੱਚ ਅਗਰ ਇਹ ਚੀਜ਼ ਹੋ ਰਹੀ ਹੈ ਤਾਂ ਕਿਉਂ ਹੋ ਰਹੀ ਹੈ। ਉੱਥੇ ਮੈਂ ਬਹੁਤ ਕੁਝ ਸਿੱਖਿਆ, ਬਹੁਤ ਕੁਝ ਸਮਝਿਆ, ਮਿਨਿਸਟਰੀ the and overall government the activities ਨੂੰ ਦੇਖਿਆ। ਬਟ ਫਿਰ ਸਾਡੇ ਇੱਕ ਹੋਰ ਸਟਰਗਲ ਆਇਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Amanjeet Singh ਹੈ ਐਂਡ ਮੈਂ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦਾ। As a profession I am operation manager and ਮੇਰੀ ਸਟਰਗਲ ਸਟੋਰੀ ਸਟਾਰਟ ਹੁੰਦੀ ਹੈ from the age of 5। So incident start ਹੁੰਦਾ ਹੈ ਫਰੋਮ my mother's death. ਜਿੱਦਾਂ ਕਿ ਜਦ ਮੈਂ 5 ਸਾਲ ਦਾ ਸੀ ਐਂਡ ਮੇਰੇ ਸਿਸਟਰ 9 ਸਾਲ ਦੇ ਸੀ ਤਾਂ ਮੇਰੇ ਮਦਰ ਐਕਸਪਾਇਰ ਹੋਏ ਐਂਡ ਉੱਥੋਂ ਤੋਂ ਹੀ ਸਾਡਾ ਐਕਚੁਅਲ ਸਟਰਗਲ ਸਟਾਰਟ ਹੋਇਆ। ਉੱਥੋਂ ਤੋਂ ਸਮਝ ਆਉਣਾ ਸਟਾਰਟ ਹੋਇਆ ਕਿ ਸੁਸਾਇਟੀ ਤੁਹਾਨੂੰ ਕਿਸ ਤਰ੍ਹਾਂ ਨਾਲ ਟਰੀਟ ਕਰੇਗੀ। ਉੱਥੋਂ ਸਮਝ ਆਉਣਾ ਸਟਾਰਟ ਹੋਇਆ ਕਿ ਤੁਸੀਂ ਸੁਸਾਇਟੀ ਦੇ ਵਿੱਚ ਆਪਣੀ ਪਹਿਚਾਣ ਕਿਸ ਤਰ੍ਹਾਂ ਬਣਾ ਸਕਦੇ ਹੋ ਐਂਡ ਕਿੱਦਾਂ ਐਜੂਕੇਸ਼ਨ ਤੁਹਾਨੂੰ ਇਸ ਮੁਕਾਮ 'ਤੇ ਹਾਸਿਲ ਕਰਵਾ ਸਕਦੀ ਹੈ ਕਿ ਤੁਸੀਂ ਆਪਣੇ ਆਪ ਨੂੰ ਬੁਲੰਦੀਆਂ ਛੂਹ ਸਕਦੇ ਹੋ। ਸੋ ਜਦੋਂ ਮੇਰੇ ਮਦਰ ਦੀ ਡੈਥ ਹੋਈ ਤਾਂ ਰਾਤ ਦਾ ਟਾਈਮ ਸੀ ਐਂਡ 10-11 ਵਜੇ ਦਾ ਟਾਈਮ ਹੋਏਗਾ ਕਿ ਸਾਨੂੰ ਮੈਸੇਜ ਆਉਂਦਾ ਕਿ ਤੁਹਾਡੇ ਮਦਰ ਐਕਸਪਾਇਰ ਹੋ ਗਏ ਨੇ। ਐਗਜ਼ੈਕਟ ਡੇਟ ਮੈਨੂੰ ਅੱਜ ਵੀ ਯਾਦ ਹੈ, 12th of January 2003। ਤਾਂ ਰਾਤ ਦੇ ਕਰੀਬਨ 10 ਵਜੇ ਦੇ ਨੀਅਰ ਅਬਾਊਟ ਸਾਨੂੰ ਇਸ ਤਰ੍ਹਾਂ ਦਾ ਸ਼ੌਕਿੰਗ ਮੈਸੇਜ ਆਇਆ। ਤਾਂ ਉਦੋਂ ਉਸ ਟਾਈਮ ਤੋਂ ਹੀ ਸਾਡੇ ਲਈ ਸਾਡੀ ਦੁਨੀਆ ਬਦਲ ਗਈ। ਸਾਡੇ ਰਿਸ਼ਤੇਦਾਰਾਂ ਨੇ ਸਾਡੇ ਤੋਂ ਮੂੰਹ ਫੇਰ ਲਿਆ ਐਂਡ ਉਸ ਤੋਂ ਬਾਅਦ ਸਾਡੀ ਫੈਮਿਲੀ ਦੇ ਵਿੱਚ ਜਿਸ ਤਰ੍ਹਾਂ ਮੇਰੇ father, grandfather, grandmother and ਅਸੀਂ ਸਾਰਿਆਂ ਨੇ ਰਲ ਕੇ ਇਸ ਸਟਰਗਲ ਨੂੰ ਫੇਸ ਕੀਤਾ। ਸਾਡੇ ਰਿਸ਼ਤੇਦਾਰਾਂ ਨੂੰ ਤਾਂ ਇਸ ਤਰ੍ਹਾਂ ਲੱਗਣ ਲੱਗ ਪਿਆ ਸੀ ਕਿ ਅਸੀਂ ਜਿਸ ਤਰ੍ਹਾਂ ਕੋਈ ਕ੍ਰਾਈਮ ਹੀ ਕਰ ਦਿੱਤਾ ਹੋਵੇ। ਕਿਸੇ ਦਾ ਇਸ ਦੁਨੀਆ ਤੋਂ ਚਲੇ ਜਾਣਾ ਉਹ ਸਾਡੇ ਹੱਥ ਦੇ ਕੰਟਰੋਲ ਦੇ ਵਿੱਚ ਨਹੀਂ ਹੈ, ਬਟ ਫਿਰ ਵੀ ਸੁਸਾਇਟੀ ਨੂੰ ਇਹ ਸਾਰੀਆਂ ਚੀਜ਼ਾਂ ਸਮਝਾਉਣਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਸੋ ਆਫਟਰ that ਜਿੱਦਾਂ ਮੇਰੇ ਨਾਨਕੇ ਜਾਂ ਮੇਰੇ ਦਾਦਕੇ ਵਾਲੀ ਸਾਈਡ ਤੋਂ ਕੋਈ ਵੀ ਰਿਸ਼ਤੇਦਾਰ ਸਾਡੇ ਸਪੋਰਟ ਦੇ ਵਿੱਚ ਨਹੀਂ ਸੀ, ਬਟ ਉਸ ਟਾਈਮ ਤੋਂ ਸਾਨੂੰ ਇਹ ਗੱਲ ਜ਼ਰੂਰ ਸਮਝ ਆ ਗਈ ਸੀ ਕਿ ਅਗਰ ਅਸੀਂ ਪੜ੍ਹਾਂਗੇ ਨਹੀਂ ਤਾਂ ਅਸੀਂ ਕੁਛ ਬਣ ਨਹੀਂ ਪਾਵਾਂਗੇ। ਹੋ ਸਕਦਾ ਉਸ ਟਾਈਮ ਸਾਡੀ ਸਟੱਡੀ ਸਟਾਪ ਵੀ ਹੋ ਜਾਂਦੀ, ਹੋ ਸਕਦਾ ਕੋਈ ਸਾਨੂੰ ਸਪੋਰਟ ਨਾ ਵੀ ਕਰਦਾ, ਬਟ ਇਸ ਟਾਈਮ ਦੇ ਉੱਪਰ ਸਭ ਤੋਂ ਮੇਨ ਪਿਲਰ ਜੋ ਸਾਡੇ ਲਈ ਬਣੇ ਰਹੇ, that was my grandmother. So ਮੇਰੇ ਗ੍ਰੈਂਡਮਦਰ ਨੇ ਬਹੁਤ ਸੈਕਰੀਫਾਈਸ ਕੀਤਾ and she is very inspiring lady. ਅਗਰ ਅਸੀਂ ਉਹਨਾਂ ਦੀ ਗੱਲ ਕਰੀਏ, ਉਹ ਰੋਜ਼ਾਨਾ ਗੁਰਦੁਆਰੇ ਜਾਣ ਵਾਲੀ ਇੱਕ ਲੇਡੀ ਜਿਹਨੇ ਆਪਣਾ ਹਰ ਇੱਕ ਚੀਜ਼ ਨੂੰ ਛੱਡ ਕੇ ਸਾਨੂੰ ਪ੍ਰਾਇਓਰਿਟੀ ਦਿੱਤੀ ਤਾਂ ਕਿ ਅਸੀਂ ਪੜ੍ਹ ਲਿਖ ਕੇ ਕੁਛ ਬਣ ਸਕੀਏ ਐਂਡ ਸੁਸਾਇਟੀ ਨੂੰ ਪ੍ਰੂਵ ਕਰ ਸਕੀਏ ਕਿ ਇਹ ਬੱਚੇ ਵੀ ਕੁਛ ਮਿਸਾਲ ਬਣ ਸਕਦੇ ਨੇ।
ਐਂਡ ਮੋਰ ਓਵਰ, ਮੇਰੇ ਫਾਦਰ ਜਿੱਦਾਂ ਫਾਰਮਿੰਗ ਕਰਦੇ ਸੀ ਐਂਡ ਬਹੁਤ ਹੀ ਲਿਮਿਟਿਡ ਸਾਡੇ ਕੋਲ ਜਿਹੜਾ ਹੈ ਇਨਕਮ ਸੀ, ਜਿਹਦੇ ਵਿੱਚ ਅਸੀਂ ਪੜ੍ਹਾਈ ਵੀ ਕਰਨੀ ਸੀ, ਘਰ ਦੇ ਖਰਚੇ ਵੀ ਚਲਾਉਣੇ ਸੀ ਐਂਡ ਸਾਰੀਆਂ ਚੀਜ਼ਾਂ ਕਰਨੀਆਂ ਸੀ। ਤਾਂ ਉਸੇ ਟਾਈਮ ਤੋਂ ਮੇਰੇ ਸਿਸਟਰ ਅਤੇ ਮੈਂ ਟਿਊਸ਼ਨ ਵਰਕ ਸਟਾਰਟ ਕੀਤਾ ਐਂਡ ਲੇਟਰ ਔਨ ਅਸੀਂ ਬਹੁਤ ਸਾਰੀਆਂ ਹੋਰ ਐਕਟੀਵਿਟੀਜ਼, ਜਿਵੇਂ ਐਗਜ਼ਾਮੀਨੇਸ਼ਨ ਚੈੱਕ ਕਰਨਾ ਜਾਂ ਹੋਰ ਕੁਛ ਚੀਜ਼ਾਂ ਨੂੰ ਪਰਫੋਰਮ ਕਰਕੇ ਥੋੜ੍ਹੇ ਜਿਹੇ ਪੈਸੇ ਅਰਨ ਕਰਨੇ ਵੀ ਸਟਾਰਟ ਕੀਤੇ, ਤਾਂ ਕਿ ਅਸੀਂ ਆਪਦੇ ਲਾਈਵਲੀਹੁੱਡ ਨੂੰ ਹੋਰ ਥੋੜ੍ਹਾ ਜਿਹਾ ਅੱਛੇ ਤਰੀਕੇ ਨਾਲ ਮੈਨੇਜ ਕਰ ਸਕੀਏ। ਫਿਰ ਟਾਈਮ ਆਉਂਦਾ ਜਦੋਂ ਮੇਰੇ 12th exam ਖਤਮ ਹੁੰਦੇ ਨੇ ਐਂਡ ਮੇਰੇ ਸਿਸਟਰ ਕਾਲਜ ਦੇ ਵਿੱਚ ਨੇ, ਤਾਂ ਟਾਈਮ ਆਉਂਦਾ ਕਾਲਜ ਐਜੂਕੇਸ਼ਨ ਸਟਾਰਟ ਕਰਨ ਦਾ। ਸ਼ੁਰੂ ਤੋਂ ਸਾਡੇ ਦੋਵਾਂ ਦੀ ਐਜੂਕੇਸ਼ਨ ਨੂੰ ਇੰਨਾ ਸਟਰੋਂਗ ਪਿਲਰ ਬਣਾ ਕੇ ਮੇਰੇ ਗ੍ਰੈਂਡਮਦਰ ਨੇ ਪ੍ਰੈਜ਼ੈਂਟ ਕੀਤਾ ਕਿ ਸਾਨੂੰ ਪਿੱਛੇ ਮੁੜ ਕੇ ਦੇਖਣਾ ਨਹੀਂ ਪਿਆ ਐਂਡ ਉਸ ਸਾਰੇ ਬੁਰੇ ਇੰਸੀਡੈਂਟਸ ਨੂੰ ਯਾਦ ਵੀ ਨਹੀਂ ਕਰਨਾ ਪਿਆ ਕਿ ਸਾਡੇ ਨਾਲ ਕੀ ਹੋਇਆ ਸੀ, because ਉਹਨਾਂ ਨੇ ਸਾਨੂੰ ਇਸ ਤਰੀਕੇ ਨਾਲ ਪਰਵਰਿਸ਼ ਦਿੱਤੀ ਕਿ ਅਸੀਂ ਸੁਸਾਇਟੀ ਦੇ ਵਿੱਚ ਇੱਕ ਮੈਸੇਜ ਦੇ ਸਕੀਏ ਕਿ ਇਹ ਜ਼ਰੂਰੀ ਨਹੀਂ ਕਿ ਅਗਰ ਕਿਸੇ ਨਾਲ ਕੋਈ ਟ੍ਰੈਜਡੀ ਹੋ ਜਾਏ ਤਾਂ ਉਹ ਵਾਪਸ ਉੱਪਰ ਨਹੀਂ ਉੱਠ ਸਕਦੇ। ਐਂਡ ਫਿਰ ਉਸ ਤੋਂ ਬਾਅਦ ਗ੍ਰੈਜੂਏਸ਼ਨ ਸਟਾਰਟ ਹੋਈ। ਮੈਂ ਆਪਦੀ ਗ੍ਰੈਜੂਏਸ਼ਨ ਕਾਮਰਸ ਦੇ ਵਿੱਚ ਕੀਤੀ ਐਂਡ ਯੂਨੀਵਰਸਿਟੀ ਦੇ ਵਿੱਚ ਮੈਂ ਜਿਹੜਾ ਹੈ ਸੈਕਿੰਡ ਰੈਂਕ ਹਾਸਿਲ ਕੀਤਾ। ਇਸ ਸਾਰੀ ਡਿਊਰੇਸ਼ਨ ਦੇ ਦੌਰਾਨ ਜਦੋਂ ਸਾਡੀ ਬੈਚਲਰਸ ਡਿਗਰੀ ਸੀ, ਹਾਲਾਂਕਿ ਮੇਰੇ ਗ੍ਰੈਂਡਮਦਰ ਅਤੇ ਮੇਰੇ ਫਾਦਰ ਇੰਨੇ ਪੜ੍ਹੇ ਲਿਖੇ ਨਹੀਂ ਸੀ, ਚਾਹੇ ਉਹਨਾਂ ਦੀ ਕੁਆਲੀਫਿਕੇਸ਼ਨ 10th ਜਾਂ 12th ਹੀ ਸੀ, ਬਟ ਉਹਨਾਂ ਨੂੰ ਬਹੁਤ ਸਟਰੋਂਗ ਇੰਟਰਸਟ ਸੀ ਕਿ ਅਸੀਂ ਕਾਲਜ ਦੇ ਵਿੱਚ ਕੀ ਪੜ੍ਹ ਰਹੇ ਹਾਂ, ਕੀ ਕਰ ਰਹੇ ਹਾਂ ਐਂਡ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਦੇ ਵਿੱਚ, ਐਕਟੀਵਿਟੀਜ਼ ਦੇ ਵਿੱਚ ਅਸੀਂ ਪਾਰਟੀਸਪੇਟ ਕਰ ਰਹੇ ਹਾਂ। ਉਹਨਾਂ ਨੇ ਹਮੇਸ਼ਾ ਹੀ ਇਨਕਰੇਜ ਕੀਤਾ ਕਿ ਬੱਚੇ, ਸਿਰਫ ਪੜ੍ਹਾਈ ਦੇ ਨਾਲ ਤੁਸੀਂ ਆਪਣੇ ਆਪ ਨੂੰ ਉੱਪਰ ਨਹੀਂ ਉਠਾ ਸਕਦੇ, ਤੁਹਾਨੂੰ ਬਹੁਤ ਸਾਰੀਆਂ ਹੋਰ ਚੀਜ਼ਾਂ ਨਾਲ ਐਕਟੀਵਿਟੀਜ਼ ਦੇ ਵਿੱਚ ਵੀ ਪਾਰਟੀਸਪੇਟ ਕਰਨਾ ਪਏਗਾ, ਚਾਹੇ ਉਹ ਡਿਬੇਟ ਹੋਵੇ, ਐਕਸਟੈਂਪਰੀ ਹੋਵੇ, ਹੋਰ ਕੰਪੀਟੀਸ਼ਨਸ ਹੋਣ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਯੂਨੀਵਰਸਿਟੀ ਦੇ ਵਿੱਚ ਸੈਕਿੰਡ ਰੈਂਕ ਹਾਸਿਲ ਕੀਤਾ, ਤਾਂ ਉਸ ਟਾਈਮ 'ਤੇ ਮੈਨੂੰ ਬਹੁਤ ਸਾਰੀਆਂ ਸਕਾਲਰਸ਼ਿਪਸ ਮਿਲੀਆਂ ਅਤੇ ਇਹਨਾਂ ਸਕਾਲਰਸ਼ਿਪਸ ਦਾ ਮੈਂ ਯੂਟੀਲਾਈਜੇਸ਼ਨ ਆਪਦੇ ਐਸ਼ੋ ਆਰਾਮ ਜਾਂ ਫਿਰ ਆਪਦੀ ਲਗਜ਼ਰੀ ਦੇ ਉੱਪਰ ਨਾ ਕਰਕੇ ਇਹਨਾਂ ਨੂੰ ਆਪਦੇ ਸਰਟੀਫਿਕੇਟ ਕੋਰਸਿਸ ਕਰਨ ਦੇ ਵਿੱਚ ਯੂਟੀਲਾਈਜ਼ ਕੀਤਾ, ਤਾਂ ਕਿ ਮੈਂ ਹੋਰ ਨੌਲੇਜ ਇਕੱਠੀ ਕਰ ਸਕਾਂ। ਸ਼ੁਰੂ ਤੋਂ ਪੜ੍ਹਾਈ ਦਾ ਸ਼ੌਂਕ ਸੀ ਐਂਡ ਇਹ ਪਤਾ ਸੀ ਕਿ ਅਗਰ ਪੜ੍ਹਾਂਗੇ ਨਹੀਂ ਤਾਂ ਕੁਛ ਬਣਾਂਗੇ ਨਹੀਂ, ਤਾਂ ਇਸ ਕਰਕੇ ਸਰਟੀਫਿਕੇਟ ਕੋਰਸਿਸ ਕਰਨੇ ਸਟਾਰਟ ਕੀਤੇ ਤਾਂ ਕਿ ਹੋਰ ਏਰੀਆਜ਼ ਦੇ ਵਿੱਚ ਆਪਦੀ ਐਕਸਪਰਟੀਜ਼ ਨੂੰ ਬਣਾਇਆ ਜਾ ਸਕੇ। ਲੇਟਰ ਔਨ ਗ੍ਰੈਜੂਏਸ਼ਨ ਕੰਪਲੀਟ ਹੋਈ, ਬਾਏ ਦਾ ਟਾਈਮ ਮੇਰੇ ਸਿਸਟਰਸ ਦੀ ਮਾਸਟਰਸ ਕੰਪਲੀਟ ਹੋ ਚੁੱਕੀ ਸੀ ਐਂਡ ਉਹਨਾਂ ਨੇ ਆਪਦੀ ਜੋਬ ਸਟਾਰਟ ਕਰਤੀ ਅਤੇ ਨਾਲ ਦੀ ਨਾਲ ਮੈਂ ਆਪਦੀ ਮਾਸਟਰਸ ਡਿਗਰੀ, ਉਹ ਵੀ ਕਾਮਰਸ ਦੇ ਵਿੱਚ ਸਟਾਰਟ ਕੀਤੀ। Due to university merit MCom ਦੇ ਵਿੱਚ ਵੀ ਐਡਮਿਸ਼ਨ ਹੋਇਆ ਔਨ ਸਕਾਲਰਸ਼ਿਪ ਐਂਡ UGC ਨੇ ਵੀ ਸਕਾਲਰਸ਼ਿਪ ਦਿੱਤੀ ਤਾਂ ਕਿ ਮੈਂ ਆਪਦੀ ਸਟੱਡੀ ਨੂੰ ਬਹੁਤ ਅੱਛੇ ਢੰਗ ਨਾਲ ਕੰਪਲੀਟ ਕਰ ਸਕਾਂ। ਇਸ ਸਾਰੀ ਡਿਊਰੇਸ਼ਨ ਦੇ ਵਿੱਚ, ਇਹ ਸਾਰੀ ਸਕਾਲਰਸ਼ਿਪਸ ਦੇ ਨਾਲ ਮੈਂ ਹੋਰ ਬਹੁਤ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕੀਤਾ, ਜਿੱਦਾਂ business plan competitions and many others, ਤਾਂ ਕਿ ਆਪਦੇ ਆਪ ਨੂੰ ਮੈਂ ਹੋਰ ਫੀਲਡਸ ਦੇ ਵਿੱਚ ਵੀ ਪ੍ਰੂਵ ਕਰ ਸਕਾਂ।
ਡਿਊਰਿੰਗ that time period, ਜਦੋਂ ਮੇਰੀ ਮਾਸਟਰਸ ਕੰਪਲੀਟ ਹੁੰਦੀ ਹੈ, ਤਾਂ ਮੈਂ ਨਾਲ ਦੀ ਨਾਲ UGC NET ਵਾਸਤੇ ਅਪੀਅਰ ਹੋਇਆ ਐਂਡ UGC NET commerce ਦੇ ਵਿੱਚ ਆਪਦਾ ਕਰੈਕ ਕੀਤਾ ਐਂਡ ਲੇਟਰ ਔਨ ਮੈਂ UGC NET JRF ਵੀ ਕੁਆਲੀਫਾਈ ਕੀਤਾ ਇਨ ਦਾ ਮੈਨੇਜਮੈਂਟ ਫੀਲਡ। ਪੜ੍ਹਨ ਦਾ ਸ਼ੌਂਕ ਸੀ ਐਂਡ ਅੱਗੇ ਜੌਬ ਵੀ ਕਰਨੀ ਸੀ, because ਘਰ ਦੇ ਹਾਲਾਤ ਇੰਨੇ ਵੀ ਚੰਗੇ ਨਹੀਂ ਸੀ ਕਿ ਮੈਂ ਹੋਰ ਰੈਗੂਲਰ ਸਟੱਡੀ ਕਰ ਸਕਾਂ। ਤਾਂ ਮੈਂ ਆਪਣੀ job as assistant professor start ਕੀਤੀ ਐਂਡ ਉਸ ਜੌਬ ਦੇ ਦੌਰਾਨ ਮੈਂ ਬਹੁਤ ਸਾਰੀਆਂ ਚੀਜ਼ਾਂ ਸਿੱਖੀਆਂ ਐਂਡ ਲੇਟਰ ਔਨ ਉੱਥੇ ਹੀ ਪ੍ਰਮੋਸ਼ਨ ਹਾਸਿਲ ਕਰਕੇ as a head of the department ਮੈਂ ਆਪਦੀ ਡਿਊਟੀਜ਼ ਸਰਵ ਕਰਨੀਆਂ ਸਟਾਰਟ ਕੀਤੀਆਂ। ਲੇਟਰ ਔਨ ਜਦੋਂ ਮੇਰੇ ਕੋਲ ਇੱਕ ਆਪਸ਼ਨ ਆਈਆਂ regarding other colleges and other universities, ਤਾਂ ਮੈਂ ਉਹਨਾਂ ਨੂੰ ਰਿਜੈਕਟ ਕਰਕੇ ਆਪਦੇ ਕਰੀਅਰ ਦੇ ਉੱਪਰ ਫਸਟ ਫੋਕਸ ਕੀਤਾ ਤਾਂ ਕਿ ਮੈਂ ਕਨਸਟੈਂਟਲੀ ਉਹਨਾਂ ਉੱਪਰ ਕੰਮ ਕਰ ਸਕਾਂ। ਬਟ ਕਿਹਨੂੰ ਪਤਾ ਸੀ ਕਿ ਹੁਣ ਫਿਰ ਤੋਂ ਉਹ ਕਾਲਾ ਦਿਨ ਆਉਣ ਵਾਲਾ ਸੀ। ਸੋ ਟਾਈਮ ਆਉਂਦਾ 2020 ਦਾ, ਜਦੋਂ ਲੋਕਡਾਊਨ ਸੀ and exact 26th of July was the date. So ਜਿੱਦਾਂ ਲੋਕਡਾਊਨ ਦੇ ਵਿੱਚ ਅਸੀਂ ਕੰਮ ਕਰਦੇ ਸੀ ਤਾਂ ਵਰਕ ਫਰੋਮ ਹੋਮ ਸੀ, ਤਾਂ ਮੈਂ ਰਾਤੀ ਕਰੀਬਨ 2:30 ਵਜੇ ਆਪਦਾ ਕੰਮ ਖਤਮ ਕਰਕੇ ਉਸ ਤੋਂ ਬਾਅਦ ਸੋ ਗਿਆ। ਤਾਂ ਜਦੋਂ ਹੀ ਸੁਬਾਹ ਮੈਂ 10 ਵਜੇ ਉੱਠਿਆ ਤਾਂ ਸਾਡੇ ਘਰ ਇੱਕ ਫੋਨ ਆਉਂਦਾ, ਜਿਹਦੇ ਵਿੱਚ ਸਾਡੇ ਪਿੰਡ ਤੋਂ ਜੋ ਸ਼ਖਸ ਸੀ, ਉਹਨੇ ਕਿਹਾ ਕਿ ਤੁਹਾਡੇ ਫਾਦਰ ਦੀ ਡੈਥ ਹੋ ਗਈ। ਐਂਡ ਉਸ ਚੀਜ਼ ਨੂੰ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਹੀ ਖਿਸਕ ਗਈ। ਮੈਨੂੰ ਇਹ ਚੀਜ਼ ਬਿਲੀਵ ਹੀ ਨਹੀਂ ਹੋ ਰਹੀ ਸੀ, ਮੈਨੂੰ ਇਹ ਸਿਰਫ ਇੱਕ ਸੁਪਨਾ ਲੱਗ ਰਿਹਾ ਸੀ ਕਿ ਇੱਦਾਂ ਹੋ ਹੀ ਨਹੀਂ ਸਕਦਾ। ਬਟ ਫਿਰ ਹੌਲੀ ਹੌਲੀ ਜਿਸ ਤਰ੍ਹਾਂ ਹੋਰ ਫੋਨ ਆਏ ਐਂਡ ਉਸ ਚੀਜ਼ ਨੂੰ ਅਸੀਂ ਪਤਾ ਕੀਤਾ ਤਾਂ ਉਹ ਚੀਜ਼ ਸੱਚ ਨਿਕਲੀ। ਤਾਂ ਉਸ ਡਿਊਰੇਸ਼ਨ ਦੇ ਦੌਰਾਨ ਮੈਂ ਫਸਟ ਟਾਈਮ ਆਪਦੇ ਖੇਤਾਂ ਦੇ ਵਿੱਚ ਗੇੜਾ ਮਾਰਿਆ। ਤਾਂ ਉਸ ਟਾਈਮ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਮੇਰੇ ਫਾਦਰ ਦੀ ਡੈੱਡ ਬੋਡੀ ਪਈ ਹੋਈ ਸੀ, ਜਿਹਨੂੰ ਦੇਖ ਕੇ ਇੱਕ ਵਾਰ ਤਾਂ ਮੇਰੀ ਚੀਕ ਨਿਕਲ ਗਈ, ਕਿਉਂਕਿ ਮੈਨੂੰ ਬਿਲੀਵ ਹੀ ਨਹੀਂ ਹੋ ਰਿਹਾ ਸੀ ਕਿ ਐਕਚੁਅਲ ਦੇ ਵਿੱਚ ਅਗਰ ਇਹ ਚੀਜ਼ ਹੋ ਰਹੀ ਹੈ ਤਾਂ ਕਿਉਂ ਹੋ ਰਹੀ ਹੈ, ਕਿਉਂ ਰੱਬ ਨੂੰ ਸਾਡੇ 'ਤੇ ਤਰਸ ਨਹੀਂ ਆਇਆ। ਪਹਿਲਾਂ 2003 ਦੇ ਵਿੱਚ ਮੇਰੇ ਮਦਰ ਦੀ ਡੈਥ ਹੋਈ ਤਾਂ ਉਸ ਚੀਜ਼ਾਂ ਦੇ ਸਟਰਗਲ ਤੋਂ ਤਾਂ ਅਸੀਂ ਬਾਹਰ ਨਿਕਲੇ ਹੀ ਨਹੀਂ ਸੀ ਕਿ ਇਹ ਟ੍ਰੈਜਡੀ ਸਾਡੇ ਨਾਲ ਹੋਈ। ਬਟ ਫਿਰ ਵੀ ਉਸ ਦਿਨ ਜਦੋਂ ਅਸੀਂ ਵਾਪਸ ਉਹਨਾਂ ਨੂੰ ਘਰ ਲੈ ਕੇ ਆਏ, ਕਿਸੇ ਨੂੰ ਵੀ ਬਿਲੀਵ ਨਹੀਂ ਸੀ। ਬਟ ਫਿਰ ਉਹੀ ਜੋ ਰਿਸ਼ਤੇਦਾਰਾਂ ਨੇ ਸਾਡਾ ਸਾਥ ਛੱਡਿਆ ਸੀ, ਉਹਨਾਂ ਨੇ ਫਿਰ ਇੱਕ ਵਾਰ ਇਸ ਚੀਜ਼ ਨੂੰ ਪ੍ਰੂਵ ਕੀਤਾ ਕਿ ਉਹ ਸਾਡੇ ਨਾਲ ਨਹੀਂ ਹੈ। ਬਟ ਫਿਰ ਵੀ ਉਹ ਸਾਰੀ ਚੀਜ਼ਾਂ ਨੂੰ ਰਿਕਵਰ ਕਰਦਿਆਂ, ਕਵਰ ਕਰਦਿਆਂ ਸਾਨੂੰ ਬਹੁਤ ਟਾਈਮ ਲੱਗਿਆ। ਐਂਡ ਲੇਟਰ ਔਨ ਅਗਰ ਅਸੀਂ ਗੱਲ ਕਰੀਏ ਤਾਂ ਆਫਟਰ ਮਾਈ ਫਾਦਰਸ ਡੈਥ ਤਾਂ ਸਾਰੀ ਰਿਸਪੌਂਸਿਬਿਲਿਟੀ ਮੇਰੇ ਉੱਪਰ ਹੀ ਆ ਗਈ ਸੀ।
ਤਾਂ ਮੈਨੂੰ ਇਹ ਸਾਰੀ ਚੀਜ਼ਾਂ ਨੂੰ ਪ੍ਰੂਵ ਕਰਨ ਦੇ ਲਈ ਐਂਡ ਆਪਦੇ ਫਾਦਰ ਨੂੰ ਇਹ ਚੀਜ਼ ਪ੍ਰੂਵ ਕਰਨ ਦੇ ਲਈ ਕਿ ਮੈਂ ਉਹਨਾਂ ਨੂੰ ਹਮੇਸ਼ਾ ਹੀ ਪ੍ਰਾਊਡ ਫੀਲ ਕਰਵਾਊਂਗਾ, ਤਾਂ ਮੈਂ ਆਪਦਾ ਜਿਹੜਾ ਹੈ ਜੋਬ ਉਹ ਆਫਟਰ 5 ਡੇਜ਼ ਫਿਰ ਤੋਂ ਰਿਜ਼ਿਊਮ ਕੀਤਾ। ਐਂਡ ਇਹ ਸਾਰੀ ਚੀਜ਼ਾਂ ਦੇ ਵਿੱਚ ਕੋਇਨਸੀਡੈਂਸ ਇਹ ਸੀ ਕਿ ਮੈਂ ਬਹੁਤ ਸਾਰੇ ਇੰਟਰਵਿਊਜ਼ ਪਹਿਲਾਂ ਦਿੱਤੇ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਇੰਟਰਵਿਊ ਦਾ ਰਿਜ਼ਲਟ ਜਿਹੜਾ ਸਿਲੈਕਸ਼ਨ ਦਾ ਸੀ, ਉਹ ਮੈਨੂੰ ਕਾਲ ਆਉਂਦਾ ਆਪਦੇ ਫਾਦਰ ਦੀ ਡੈਥ ਤੋਂ ਇੱਕ ਦਿਨ ਬਾਅਦ ਕਿ ਤੁਹਾਡੀ ਸਿਲੈਕਸ਼ਨ ਯੂਨੀਵਰਸਿਟੀ ਵਿੱਚ ਹੋਈ ਹੈ ਐਜ਼ ਅ Assistant Professor. ਤਾਂ ਉਹ ਮੇਰੇ ਲਈ ਬਹੁਤ ਡਿਫੀਕਲਟ ਪੀਰੀਅਡ ਸੀ, ਉਸ ਚੀਜ਼ ਨੂੰ ਮੈਮੋਰਾਈਜ਼ ਕਰਨਾ, ਉਸ ਚੀਜ਼ ਨੂੰ ਅੰਡਰਸਟੈਂਡ ਕਰਨਾ ਕਿ ਹੁਣ ਮੈਂ ਇਹਦੇ ਉੱਪਰ ਕੀ ਐਕਸ਼ਨ ਲਵਾਂ। ਬਟ ਮੈਂ ਸ਼ੁਰੂ ਤੋਂ ਹੀ ਇੱਕ ਫੰਡਾਮੈਂਟਲ ਨੂੰ ਅਪਣਾਇਆ ਕਿ ਆਪਦੇ ਡਿਸੀਜਨ ਮੈਂ ਆਪਣੇ ਆਪ ਲੈਣੇ, ਤਾਂ ਕਿ ਬਾਅਦ ਦੇ ਵਿੱਚ ਰਿਗਰੈਟ ਨਾ ਹੋਵੇ ਐਂਡ ਅਸੀਂ ਕਿਸੇ ਹੋਰ ਨੂੰ ਬਲੇਮ ਨਾ ਕਰ ਸਕੀਏ। ਤਾਂ ਮੈਂ ਉਹ ਡਿਸੀਜਨ ਲਿਆ ਐਂਡ ਯੂਨੀਵਰਸਿਟੀ ਨੂੰ ਜੁਆਇਨ ਕੀਤਾ। ਲੇਟਰ ਔਨ 2 ਸਾਲ ਉੱਥੇ ਜੌਬ ਕਰਨ ਤੋਂ ਬਾਅਦ ਮੈਨੂੰ ਮਿਨਿਸਟਰੀ ਆਫ ਫਾਈਨੈਂਸ ਦੇ ਵਿੱਚ ਐਜ਼ ਅ ਯੰਗ ਪ੍ਰੋਫੈਸ਼ਨਲ ਕੰਮ ਕਰਨ ਦਾ ਮੌਕਾ ਮਿਲਿਆ ਐਂਡ ਫਿਰ ਉੱਥੋਂ ਲਾਈਫ ਇੱਕ ਹੋਰ ਨੈਕਸਟ ਫੇਜ਼ ਦੇ ਉੱਪਰ ਗਈ। ਉੱਥੇ ਮੈਂ ਬਹੁਤ ਕੁਝ ਸਿੱਖਿਆ, ਬਹੁਤ ਕੁਝ ਸਮਝਿਆ, ਮਿਨਿਸਟਰੀ the and overall government the activities ਨੂੰ ਦੇਖਿਆ। ਬਟ ਫਿਰ ਸਾਡੇ ਇੱਕ ਹੋਰ ਸਟਰਗਲ ਆਇਆ, ਮੇਰੇ ਗ੍ਰੈਂਡਫਾਦਰ ਦੀ ਹੈਲਥ। ਸੋ ਮੇਰੇ ਗ੍ਰੈਂਡਫਾਦਰ ਨੂੰ ਹਾਰਟ ਦੀ ਇੱਕਦਮ ਜਿਹੜਾ ਹੈ ਪ੍ਰੋਬਲਮ ਆਈ। ਜਦੋਂ ਮੈਂ ਦਿੱਲੀ ਤੋਂ ਵਾਪਸ ਘਰੇ ਪਹੁੰਚਿਆ ਹਾਲੇ, ਤਾਂ ਉਹਨਾਂ ਨੂੰ ਚੈਸਟ ਪੇਨ ਹੋ ਰਿਹਾ ਸੀ। ਤਾਂ ਨਾਲ ਦੀ ਨਾਲ ਮੈਂ ਉਹਨਾਂ ਨੂੰ ਹਸਪੀਟਲ ਲੈ ਕੇ ਗਿਆ ਐਂਡ ਡਾਕਟਰ ਨੇ ਕਿਹਾ ਕਿ ਅਗਰ ਤੁਸੀਂ 5 ਮਿੰਟ ਵੀ ਹੋਰ ਲੇਟ ਕਰ ਦਿੰਦੇ ਤਾਂ ਇਹਨਾਂ ਨੂੰ ਹਾਰਟ ਅਟੈਕ ਆ ਜਾਣਾ ਸੀ। ਸੋ ਇਹ ਸਟਰਗਲਸ ਲਗਾਤਾਰ ਚੱਲਦੇ ਰਹੇ ਐਂਡ ਉਸ ਟਾਈਮ ਤੇ ਮੈਂ ਇਸ ਚੀਜ਼ ਨੂੰ ਸੋਚਿਆ ਕਿ ਅਗਰ ਉਹਨਾਂ ਨੂੰ ਕੁਝ ਹੋ ਜਾਂਦਾ ਤਾਂ ਫਿਰ ਅਸੀਂ ਉਸ ਚੀਜ਼ ਨੂੰ ਰਿਵਰਟ ਬੈਕ ਨਹੀਂ ਕਰ ਪਾਉਂਦੇ। ਤਾਂ ਮੈਂ ਉਸ ਆਪਦੀ ਮਿਨਿਸਟਰੀ ਵਾਲੀ ਜੌਬ ਨੂੰ ਔਨ ਸਟੇਕ ਰੱਖ ਕੇ ਉਸ ਜੌਬ ਨੂੰ ਛੱਡਿਆ ਐਂਡ ਲੇਟਰ ਔਨ ਇੱਕ ਵਰਕ ਫਰੋਮ ਹੋਮ ਵਾਲੀ ਜੌਬ ਨੂੰ ਸਟਾਰਟ ਕੀਤਾ, ਤਾਂ ਕਿ ਮੈਂ ਆਪਦੇ ਗ੍ਰੈਂਡ ਪੇਰੈਂਟਸ ਦੀ ਹੈਲਥ ਕੰਡੀਸ਼ਨਸ ਨੂੰ ਐਂਡ ਉਹਨਾਂ ਦੀ ਦੇਖਭਾਲ ਘਰੇ ਰਹਿ ਕੇ ਕਰ ਸਕਾਂ। ਅੱਜ ਜਦੋਂ ਮੈਂ ਮਾਰਕੀਟ 'ਚ ਜਾਂਦਾ, ਬਹੁਤ ਸਾਰੇ ਬੱਚੇ ਆਪਦੇ ਫਾਦਰ ਦੇ ਨਾਲ ਜਾ ਰਹੇ ਹੁੰਦੇ ਆ, ਆਪਦੇ ਮਦਰ ਦੇ ਨਾਲ ਜਾ ਰਹੇ ਹੁੰਦੇ ਆ, ਪਰ ਮੈਂ ਉਸ ਚੀਜ਼ ਨੂੰ ਐਕਸਪੀਰੀਅੰਸ ਨਹੀਂ ਕਰ ਪਾਉਂਦਾ ਐਂਡ ਉਸ ਚੀਜ਼ ਦੀ ਘਾਟ ਮੈਂ ਕਦੇ ਪੂਰੀ ਵੀ ਨਹੀਂ ਕਰ ਸਕਦਾ, because ਉਹ ਟਾਈਮ ਨੂੰ ਕਦੇ ਵਾਪਸ ਨਹੀਂ ਲਿਆਇਆ ਜਾ ਸਕਦਾ। ਪਰ ਅਗਰ ਟਾਈਮ ਵਾਪਸ ਨਹੀਂ ਲਿਆਇਆ ਜਾ ਸਕਦਾ ਤਾਂ ਆਪਦੇ ਆਪ ਨੂੰ ਪ੍ਰੂਵ ਕਰਕੇ ਉਹਨਾਂ ਦੀ ਆਤਮਾ ਨੂੰ ਖੁਸ਼ ਕੀਤਾ ਜਾ ਸਕਦਾ। ਸੋ ਇਸੇ ਕਰਕੇ ਅੱਜ ਦੇ ਟਾਈਮ ਦੇ ਵਿੱਚ ਸਕਿੱਲ ਡਿਵੈਲਪਮੈਂਟ ਜਾਂ ਸਕਿੱਲ ਦਾ ਹੋਣਾ ਬਹੁਤ ਜ਼ਰੂਰੀ ਹੈ। ਅਗਰ ਅਸੀਂ ਦੇਖੀਏ, ਅੱਜ ਦੇ ਟਾਈਮ ਦੇ ਵਿੱਚ ਬੱਚੇ ਮਾਈਗ੍ਰੇਟ ਹੋ ਰਹੇ ਨੇ ਟੂ ਅਦਰ ਕੰਟਰੀਜ਼ ਤਾਂ ਕਿ ਉੱਥੇ ਜਾ ਕੇ ਬਹੁਤ ਸਾਰੇ ਪੈਸੇ ਕਮਾ ਸਕਣ, ਬਟ ਇਹ ਗੱਲ ਬਿਲਕੁਲ ਸੱਚ ਨਹੀਂ। ਅਗਰ ਤੁਸੀਂ ਪੈਸੇ ਕਮਾਉਣਾ ਹੀ ਚਾਹੁੰਦੇ ਹੋ ਤਾਂ ਆਪਦੇ ਆਪ ਨੂੰ ਪਹਿਲਾਂ ਡਿਵੈਲਪ ਕਰੋ, ਆਪਦੀਆਂ ਸਕਿੱਲਸ ਨੂੰ ਇਨਕਲਕੇਟ ਕਰੋ ਐਂਡ ਆਪਦੇ ਆਪ ਨੂੰ ਮੈਕਸਿਮਮ ਟੈਲੈਂਟ ਤੇ ਲੈ ਕੇ ਜਾਓ, ਤਾਂ ਕਿ ਤੁਸੀਂ ਇੰਡੀਆ ਦੇ ਵਿੱਚ ਰਹਿ ਕੇ ਬਹੁਤ ਸਾਰੇ ਪੈਸੇ ਕਮਾ ਸਕੋ।
ਸੋ ਅੱਜ ਦੇ ਟਾਈਮ ਦੇ ਵਿੱਚ ਜਿਹੜੀਆਂ ਬਹੁਤ ਮੇਜਰ ਪ੍ਰੋਬਲਮਸ ਆ ਰਹੀਆਂ ਨੇ, that is skill gap, second ਬੱਚਿਆਂ ਦੇ ਵਿੱਚ ਮੋਰਲ ਵੈਲਿਊਜ਼ ਦਾ ਨਾ ਹੋਣਾ, ਆਪਦੇ ਪੇਰੈਂਟਸ ਦੀ ਰਿਸਪੈਕਟ ਨਾ ਕਰਨਾ, ਗ੍ਰੈਂਡ ਪੇਰੈਂਟਸ ਨੂੰ ਤਾਂ ਪੁੱਛਣਾ ਹੀ ਨਾ, ਐਂਡ ਹੋਰ ਵੀ ਬਹੁਤ ਸਾਰੀਆਂ, ਜਿਵੇਂ ਕਿ ਨਸ਼ੇ ਅਤੇ ਬਹੁਤ ਸਾਰੀਆਂ ਚੀਜ਼ਾਂ। ਸੋ ਮੇਰਾ ਮੈਸੇਜ ਤਾਂ ਇਹੀ ਰਹੇਗਾ ਕਿ ਅਗਰ ਤੁਸੀਂ ਆਪਦੇ ਆਪ ਨੂੰ ਡਿਵੈਲਪ ਕਰਨਾ ਚਾਹੁੰਦੇ ਹੋ, ਤਾਂ ਸਟੱਡੀਜ਼ ਦੇ ਨਾਲ ਨਾਲ ਬਹੁਤ ਸਾਰੀਆਂ ਹੋਰ ਐਕਟੀਵਿਟੀਜ਼ ਦੇ ਵਿੱਚ ਵੀ ਆਪਦੇ ਆਪ ਨੂੰ ਇਨਰੋਲ ਕਰੋ ਐਂਡ ਆਪਦੇ ਪਰਿਵਾਰ ਨੂੰ ਇੰਪੋਰਟੈਂਸ ਦਿਓ, because ਪਰਿਵਾਰ, ਪੇਰੈਂਟਸ ਜਾਂ ਗ੍ਰੈਂਡ ਪੇਰੈਂਟਸ ਵਾਰ-ਵਾਰ ਨਹੀਂ ਮਿਲਦੇ। ਸੋ ਮੈਨੂੰ ਇਸ ਚੀਜ਼ ਤੋਂ ਸੁਰਜੀਤ ਪਾਤਰ ਜੀ ਦੀ ਇੱਕ ਲਾਈਨ ਯਾਦ ਆਉਂਦੀ ਹੈ, ਮੈਂ ਰਾਹਾਂ 'ਤੇ ਨਹੀਂ ਚੱਲਦਾ, ਮੈਂ ਚੱਲਦਾ ਤਾਂ ਰਾਹ ਬਣਦੇ। ਐਂਡ ਮੇਰਾ ਐਂਡ 'ਤੇ ਸਭ ਨੂੰ ਮੈਸੇਜ ਇਹੀ ਹੋਏਗਾ ਕਿ ਹਮੇਸ਼ਾ ਆਪਦੇ ਪੇਰੈਂਟਸ ਦੀ ਕਦਰ ਕਰੋ, ਆਪਦੇ ਆਪ ਨੂੰ ਹਮੇਸ਼ਾ ਡਾਊਨ ਟੂ ਅਰਥ ਰੱਖੋ ਐਂਡ ਹਮੇਸ਼ਾ ਸਿੱਖਦੇ ਰਹੋ, because ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ ਐਂਡ ਸਿੱਖ ਕੇ ਤੁਸੀਂ ਬਹੁਤ ਕੁਛ ਬਣ ਸਕਦੇ ਹੋ। ਐਂਡ ਇਸ ਤੋਂ ਇਲਾਵਾ ਮੈਂ ਜੋਸ਼ ਟਾਕ ਦਾ ਬਹੁਤ thank you ਕਰਨਾ ਚਾਹੂੰਗਾ, ਜਿਨ੍ਹਾਂ ਨੇ ਮੇਰੀ ਸਟੋਰੀ ਨੂੰ ਸੁਣਿਆ ਐਂਡ ਉਸ ਨੂੰ ਪ੍ਰੈਜ਼ੈਂਟ ਕੀਤਾ ਤੁਹਾਡੇ ਸਾਹਮਣੇ। And I am very much thankful to Josh Talk for giving me an opportunity to present my views. Thank you so much.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।